ਅੱਜ ਜੋ ਸਥਿਤੀ ਤਰਨ ਤਾਰਨ ਹਲਕੇ ਦੀ ਜ਼ਿਮਨੀ ਚੋਣ ਦੀ ਬਣੀ ਹੋਈ ਆ, ਕੀ ਸੰਭਾਵਨਾ ਲੱਗ ਰਹੀ ਆ ਤੁਹਾਨੂੰ ਇਸ ਸਮੇਂ?
ਦੇਖੋ, ਪਹਿਲੀ ਗੱਲ ਤਾਂ ਮਾਝੇ ਦੀ ਇਹ ਧਰਤੀ ਨੇ, ਮੈਂ ਸਮਝਦਾ ਵੀ ਬੜੇ ਵੱਡੇ ਵੱਡੇ ਇਤਿਹਾਸ ਰਚੇ ਨੇ। ਖਾਸ ਤੌਰ ਦੇ ਉੱਤੇ ਪੰਥਕ ਰਾਜਨੀਤੀ, ਪੰਥਕ ਇਤਿਹਾਸ ਦੇ ਨਾਲ ਨਾਲ ਜੇ ਮੈਂ ਪੰਥਕ ਰਾਜਨੀਤੀ ਦੀ ਗੱਲ ਕਰਨ ਲੱਗਿਆ ਕਿ ਸਰਦਾਰ ਸੁਰਮੁਖ ਸਿੰਘ ਝਬਾਲ ਦਾ ਇੱਕ ਤਰ੍ਹਾਂ ਨਾਲ ਹਲਕਾ ਬਣ ਗਿਆ ਹੈ ਝਬਾਲ ਕਰਕੇ, ਪਹਿਲੇ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੇ। ਸੋ ਸਮੁੱਚੇ ਪੰਜਾਬ ਦੀ ਖਾਸ ਤੌਰ ਦੇ ਉੱਤੇ ਅਕਾਲੀ ਰਾਜਨੀਤੀ ਦੀ ਨਿਗਾਹ ਵਿਸ਼ੇਸ਼ ਤੌਰ ਦੇ ਉੱਤੇ ਇਸ ਸੀਟ ਤੇ ਟਿਕੀ ਹੋਈ ਹੈ। ਤੇ ਮੈਨੂੰ ਇਹ ਲੱਗਦਾ ਵੀ ਸਮੁੱਚੇ ਪੰਥ ਦੀ ਏਕਤਾ, ਪੰਥ ਦੇ ਇਕੱਠ ਦਾ ਕੇਂਦਰ ਬਿੰਦੂ ਬਣੂਗੀ ਇਹ ਜਿਹੜੀ ਬਾਈ ਇਲੈਕਸ਼ਨ ਆ। ਸਮੁੱਚੇ ਖਾਲਸਾ ਪੰਥ ਨੂੰ ਇੱਕ ਝੰਡੇ ਦੇ ਥੱਲੇ ਇਕੱਠਾ ਕਰਨ ਦਾ ਸਬੱਬ ਬਣੂਗੀ ਇਹ ਬਾਈ ਇਲੈਕਸ਼ਨ। ਤੇ ਇੱਕ ਖੇਤਰੀ ਪਾਰਟੀ ਦੀ ਉਸਾਰੀ ਦੀ ਨੀਂਹ ਰੱਖੂਗੀ ਇਹ ਬਾਈ ਇਲੈਕਸ਼ਨ ਜਿਹੜੀ ਹੈਗੀ ਆ, ਭਾਈ ਮਨਦੀਪ ਸਿੰਘ ਹੋਣੀਂ ਦੀ ਜਿੱਤ ਜਿਹੜੀ ਹੈਗੀ ਆ ਉਹਦੇ ਰੂਪ ਵਿੱਚ। ਤੇ ਅਸੀਂ ਲੋਕਾਂ ਨੂੰ ਵੀ ਬੇਨਤੀ ਕਰਦੇ ਹਾਂ, ਤਰਨ ਤਾਰਨ ਦੇ ਸਮੁੱਚੇ ਵੋਟਰਾਂ ਨੂੰ ਬੇਨਤੀ ਕਰਦੇ ਹਾਂ ਵੀ ਜਿੱਥੇ ਸਰਕਾਰ ਦੀ ਕਾਰਗੁਜ਼ਾਰੀ ਤੇ ਤੁਸੀਂ ਆਪਣੀ ਰਾਏ ਦੇ ਸਕਦੇ ਹੋ ਆਪਣੀ ਵੋਟ ਦੇ ਨਾਲ ਉਹਨਾਂ ਨੂੰ ਹਰਾ ਕੇ, ਉੱਥੇ ਤੁਸੀਂ ਇੱਕ ਨਵਾਂ ਬਦਲ ਪੰਜਾਬ ਦੇ ਵਿੱਚ ਭਾਈ ਮਨਦੀਪ ਸਿੰਘ ਦੀ ਜਿੱਤ ਦੇ ਨਾਲ ਰੱਖ ਸਕਦੇ ਹੋ। ਤੇ ਸਭ ਤੋਂ ਵੱਡੀ ਗੱਲ ਜਿਹੜੀ ਮੈਂ ਕਹਿ ਸਕਦਾ ਵੀ ਸਰਦਾਰ ਸੰਦੀਪ ਸਿੰਘ ਸਨੀ, ਜਿਨ੍ਹਾਂ ਦੇ ਭਰਾ ਨੇ ਭਾਈ ਮਨਦੀਪ ਸਿੰਘ, ਇੱਕ ਸੋਚ ਹੁੰਦੀ ਆ ਮਨੁੱਖ ਦੀ ਦੇ ਕਿ ਆਪਣੇ ਨਿੱਜ ਤੋਂ, ਆਪਣੇ ਪਰਿਵਾਰ ਤੋਂ ਪਾਸੇ ਹਟ ਕੇ ਕਮਿਊਨਿਟੀ ਲਈ ਜਿਹੜਾ ਕੋਈ ਬੰਦਾ ਸੋਚਦਾ ਹੁੰਦਾ, ਉਹੋ ਜਿਹੀ ਸੋਚ ਆ ਜਿਹੜੀ ਸੰਦੀਪ ਸਿੰਘ ਸਨੀ ਦੀ ਸਾਹਮਣੇ ਆਈ ਆ। ਸੋ ਇਹ ਵਿਰਲਿਆਂ ਦੇ ਵਿੱਚ ਹੀ ਹੋਇਆ ਕਰਦੀ ਹੁੰਦੀ ਆ। ਸੋ ਉਸ ਸੋਚ ਦਾ ਸਮਰਥਨ ਕਰਨ ਲਈ ਅਸੀਂ ਸਾਰੇ ਇੱਥੇ ਬੈਠੇ ਆ ਤੇ ਉਮੀਦ ਆ ਵੀ ਇਹ ਸੀਟ ਜਿੱਤ ਕੇ ਪੰਜਾਬ ਦੀ ਰਾਜਨੀਤੀ ਦਾ ਇੱਕ ਨਵਾਂ ਅਧਿਆਇ ਸ਼ੁਰੂ ਹੋਊਗਾ।
ਇਸ ਵੇਲੇ ਪੰਜਾਬ ਦੀ ਸਿਆਸਤ ਦੇ ਵਿੱਚ ਜਿਹੜਾ ਸਰਗਰਮ ਹਲਕਾ ਆ, ਉਹ ਹੈ ਹਲਕਾ ਤਰਨ ਤਾਰਨ। ਤਰਨ ਤਾਰਨ ਦੀ ਜ਼ਿਮਨੀ ਚੋਣ ਨੇ ਇਸ ਵੇਲੇ ਜਿੱਥੇ ਹਰ ਇੱਕ ਜਗ੍ਹਾ ਤੇ ਪੰਜਾਬ ਦੇ ਵਿੱਚ ਇਸ ਚੋਣ ਸੰਬੰਧੀ ਚਰਚਾ ਛਿੜੀ ਹੋਈ ਹੈ, ਉੱਥੇ ਹੀ ਸਿਆਸੀ ਪਾਰਟੀਆਂ ਦੀਆਂ ਜਿਹੜੀਆਂ ਉਹਨਾਂ ਨੂੰ ਵੀ ਤਰੇਲੀਆਂ ਲਿਆਂਦੀਆਂ ਹੋਈਆਂ ਆ, ਕਿਉਂਕਿ ਇਸ ਚੋਣ ਦੇ ਨਤੀਜੇ ਨੇ ਲਗਭਗ ਤੈਅ ਕਰ ਦੇਣਾ ਹੈ ਕਿ 2027 ਦੇ ਵਿੱਚ ਕਿਹੜੀ ਧਿਰ ਜਿਹੜੀ ਆ ਸਰਕਾਰ ਬਣਾਉਣ ਜਾ ਰਹੀ ਹੈ। ਇਸ ਵੇਲੇ ਸਾਡੇ ਨਾਲ ਨੇ ਸਾਬਕਾ ਵਿਧਾਇਕ ਸਰਦਾਰ ਹਰਿੰਦਰਪਾਲ ਸਿੰਘ ਚੰਦੂਮਾਜਰਾ ਸਾਹਿਬ, ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਜਨਰਲ ਸਕੱਤਰ ਤੇ ਮੁੱਖ ਬੁਲਾਰੇ ਨੇ।
ਗੱਲਬਾਤ ਕਰਦੇ ਉਹਨਾਂ ਦੇ ਨਾਲ, ਜਾਣਨਾ ਚਾਹਾਂਗੇ ਕਿ ਚੰਦੂਮਾਜਰਾ ਸਾਹਿਬ ਦਾ ਕੀ ਮੰਨਣਾ ਆ ਇਸ ਇਲੈਕਸ਼ਨ ਨੂੰ ਲੈ ਕੇ ਤੇ ਹੁਣ ਤੱਕ ਦੇ ਸਿਆਸੀ ਤਜਰਬੇ ਦੇ ਅਨੁਸਾਰ ਉਹ ਕੀ ਸਮਝਦੇ ਨੇ ਕਿ ਮਾਝੇ ਦੇ ਲੋਕ ਜਿਹੜੇ ਆ ਉਹ ਕੀ ਕਰਨ ਜਾ ਰਹੇ ਨੇ। ਚੰਦੂਮਾਜਰਾ ਸਾਹਿਬ, ਪਹਿਲਾਂ ਤਾਂ ਤੁਹਾਡਾ ਸਵਾਗਤ ਆ ਸਾਡੀ ਟੀਮ Fateh Times ਦੀ ਟੀਮ ਵੱਲੋਂ ਕਿ ਤੁਸੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰ ਰਹੇ ਹੋ ਜੀ।
ਬਹੁਤ ਧੰਨਵਾਦ ਜੀ Fateh Times ਤੇ ਤੁਹਾਡੇ ਸਾਰੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੰਦੂਮਾਜਰਾ ਸਾਹਿਬ, ਜਿਸ ਤਰ੍ਹਾਂ ਦਾ ਪਿਛੋਕੜ ਆ ਤੁਹਾਡਾ ਪਰਿਵਾਰਕ ਕਿ ਤੁਸੀਂ ਸਿਆਸਤ ਦੇ ਹਰ ਦਾਅ ਪੇਚ ਨੂੰ ਬੜੇ ਵਧੀਆ ਤਰੀਕੇ ਦੇ ਨਾਲ ਆਪਣੇ ਬਜ਼ੁਰਗਾਂ ਦੇ ਨਾਲ ਇਹਨਾਂ ਗੱਲਾਂ ਨੂੰ ਸਾਂਝਾ ਕੀਤਾ ਹੋਊਗਾ, ਪਰ ਅੱਜ ਜੋ ਸਥਿਤੀ ਤਰਨ ਤਾਰਨ ਹਲਕੇ ਦੀ ਜ਼ਿਮਨੀ ਚੋਣ ਦੀ ਬਣੀ ਹੋਈ ਆ, ਕੀ ਸੰਭਾਵਨਾ ਲੱਗ ਰਹੀ ਆ ਤੁਹਾਨੂੰ ਇਸ ਸਮੇਂ?
ਦੇਖੋ, ਪਹਿਲੀ ਗੱਲ ਤਾਂ ਮਾਝੇ ਦੀ ਇਹ ਧਰਤੀ ਨੇ ਮੈਂ ਸਮਝਦਾ ਵੀ ਬੜੇ ਵੱਡੇ ਵੱਡੇ ਇਤਿਹਾਸ ਰਚੇ ਨੇ, ਖਾਸ ਤੌਰ ਦੇ ਉੱਤੇ ਪੰਥਕ ਰਾਜਨੀਤੀ, ਪੰਥਕ ਇਤਿਹਾਸ ਦੇ ਨਾਲ ਨਾਲ ਜੇ ਮੈਂ ਪੰਥਕ ਰਾਜਨੀਤੀ ਦੀ ਗੱਲ ਕਰਨ ਲੱਗਿਆ ਕਿ ਸਰਦਾਰ ਸੁਰਮੁਖ ਸਿੰਘ ਝਬਾਲ ਦਾ ਇੱਕ ਤਰ੍ਹਾਂ ਨਾਲ ਹਲਕਾ ਬਣ ਗਿਆ ਹੈ ਝਬਾਲ ਕਰਕੇ, ਪਹਿਲੇ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦੇ। ਸੋ ਸਮੁੱਚੇ ਪੰਜਾਬ ਦੀ ਖਾਸ ਤੌਰ ਦੇ ਉੱਤੇ ਅਕਾਲੀ ਰਾਜਨੀਤੀ ਦੀ ਨਿਗਾਹ ਵਿਸ਼ੇਸ਼ ਤੌਰ ਦੇ ਉੱਤੇ ਇਸ ਸੀਟ 'ਤੇ ਟਿਕੀ ਹੋਈ ਆ। ਤੇ ਮੈਨੂੰ ਇਹ ਲੱਗਦਾ ਵੀ ਸਮੁੱਚੇ ਪੰਥ ਦੀ ਏਕਤਾ, ਪੰਥ ਦੇ ਇਕੱਠ ਦਾ ਕੇਂਦਰ ਬਿੰਦੂ ਬਣੂਗੀ ਇਹ ਜਿਹੜੀ ਬਾਈ ਇਲੈਕਸ਼ਨ ਆ। ਸਮੁੱਚੇ ਖਾਲਸਾ ਪੰਥ ਨੂੰ ਇੱਕ ਝੰਡੇ ਦੇ ਥੱਲੇ ਇਕੱਠਾ ਕਰਨ ਦਾ ਸਬੱਬ ਬਣੂਗੀ ਇਹ ਬਾਈ ਇਲੈਕਸ਼ਨ ਅਤੇ ਇੱਕ ਖੇਤਰੀ ਪਾਰਟੀ ਦੀ ਉਸਾਰੀ ਦੀ ਨੀਂਹ ਰੱਖੂਗੀ ਇਹ ਬਾਈ ਇਲੈਕਸ਼ਨ ਜਿਹੜੀ ਹੈਗੀ ਆ, ਭਾਈ ਮਨਦੀਪ ਸਿੰਘ ਹੁਣੀ ਦੀ ਜਿੱਤ ਜਿਹੜੀ ਹੈਗੀ ਆ ਉਹਦੇ ਰੂਪ ਵਿੱਚ। ਅਤੇ ਅਸੀਂ ਲੋਕਾਂ ਨੂੰ ਵੀ ਬੇਨਤੀ ਕਰਦੇ ਹਾਂ, ਤਰਨ ਤਾਰਨ ਦੇ ਸਮੁੱਚੇ ਵੋਟਰਾਂ ਨੂੰ ਬੇਨਤੀ ਕਰਦੇ ਹਾਂ ਵੀ ਜਿੱਥੇ ਸਰਕਾਰ ਦੀ ਕਾਰਗੁਜ਼ਾਰੀ 'ਤੇ ਤੁਸੀਂ ਆਪਣੀ ਰਾਏ ਦੇ ਸਕਦੇ ਹੋ ਆਪਣੀ ਵੋਟ ਦੇ ਨਾਲ ਉਹਨਾਂ ਨੂੰ ਹਰਾ ਕੇ, ਉੱਥੇ ਤੁਸੀਂ ਇੱਕ ਨਵਾਂ ਬਦਲ ਪੰਜਾਬ ਦੇ ਵਿੱਚ ਭਾਈ ਮਨਦੀਪ ਸਿੰਘ ਦੀ ਜਿੱਤ ਦੇ ਨਾਲ ਰੱਖ ਸਕਦੇ ਹੋ। ਅਤੇ ਸਭ ਤੋਂ ਵੱਡੀ ਗੱਲ ਜਿਹੜੀ ਮੈਂ ਕਹਿ ਸਕਦਾ ਵੀ ਸਰਦਾਰ ਸੰਦੀਪ ਸਿੰਘ ਸਨੀ, ਜਿਨ੍ਹਾਂ ਦੇ ਭਰਾ ਨੇ ਭਾਈ ਮਨਦੀਪ ਸਿੰਘ, ਇੱਕ ਸੋਚ ਹੁੰਦੀ ਆ ਮਨੁੱਖ ਦੀ ਦੇ ਕਿ ਆਪਣੇ ਨਿੱਜ ਤੋਂ, ਆਪਣੇ ਪਰਿਵਾਰ ਤੋਂ ਪਾਸੇ ਹਟ ਕੇ ਕਮਿਊਨਿਟੀ ਲਈ ਜਿਹੜਾ ਕੋਈ ਬੰਦਾ ਸੋਚਦਾ ਹੁੰਦਾ, ਉਹੋ ਜਿਹੀ ਸੋਚ ਆ ਜਿਹੜੀ ਸੰਦੀਪ ਸਿੰਘ ਸਨੀ ਦੀ ਸਾਹਮਣੇ ਆਈ ਆ। ਸੋ ਇਹ ਵਿਰਲਿਆਂ ਦੇ ਵਿੱਚ ਹੀ ਹੋਇਆ ਕਰਦੀ ਹੁੰਦੀ ਆ। ਸੋ ਉਸ ਸੋਚ ਦਾ ਸਮਰਥਨ ਕਰਨ ਲਈ ਅਸੀਂ ਸਾਰੇ ਇੱਥੇ ਬੈਠੇ ਹਾਂ ਅਤੇ ਉਮੀਦ ਆ ਵੀ ਇਹ ਸੀਟ ਜਿੱਤ ਕੇ ਪੰਜਾਬ ਦੀ ਰਾਜਨੀਤੀ ਦਾ ਇੱਕ ਨਵਾਂ ਅਧਿਆਇ ਸ਼ੁਰੂ ਹੋਊਗਾ।
ਚੰਦੂਮਾਜਰਾ ਸਾਹਿਬ, ਜਿਸ ਤਰ੍ਹਾਂ ਇਹ ਬਦਲਾਅ ਦੀ ਰਾਜਨੀਤੀ ਦੀਆਂ ਗੱਲਾਂ ਕਰਦੇ ਸੀਗੇ ਮੁੱਖ ਮੰਤਰੀ ਸਾਹਿਬ, ਕਹਿੰਦੇ ਸੀ ਕਿ ਅਸੀਂ ਕੰਮ ਕਰਾਂਗੇ ਤੇ ਲੋਕ ਸਾਨੂੰ ਵੋਟ ਪਾ ਦੇਣ, ਅਸੀਂ ਲੋਕਾਂ ਕੋਲ ਵੋਟ ਮੰਗਣ ਨਹੀਂ ਜਾਵਾਂਗੇ। ਅੱਜ ਸਾਰਾ ਸਰਕਾਰੀ ਤੰਤਰ ਸਮੇਤ ਮੁੱਖ ਮੰਤਰੀ ਸਮੇਤ ਸਾਰੀ ਕੈਬਨਿਟ ਇੱਥੇ ਆ ਰਿਹਾ, ਕੀ ਕਹਿਣਾ ਚਾਹੋਗੇ ਇਹਦੇ ਬਾਰੇ 'ਚ?
ਦੇਖੋ, ਮੁੱਖ ਮੰਤਰੀ ਸਾਹਿਬ ਨੂੰ ਕੁਝ ਗੱਲਾਂ ਜਿਹੜੀਆਂ ਹੈਗੀਆਂ ਪੰਜਾਬ ਦੇ ਲੋਕਾਂ ਦੇ ਸਾਹਮਣੇ ਰੱਖਣੀਆਂ ਪੈਣਗੀਆਂ, ਬੜੇ ਸਪਸ਼ਟ ਰੂਪ ਵਿੱਚ ਰੱਖਣੀਆਂ ਪੈਣਗੀਆਂ ਵੀ ਇਸ ਅਰਸੇ ਦੌਰਾਨ ਪੰਜਾਬ ਦਾ ਜਿਹੜਾ ਨੁਕਸਾਨ ਹੋਇਆ, ਦੇਖੋ BBMB ਜਿਹੜੀ ਪੰਜਾਬ ਦਾ ਇੱਕ ਤਰ੍ਹਾਂ ਨਾਲ ਭਵਿੱਖ ਜਿਹਦੇ 'ਤੇ ਨਿਰਭਰ ਕਰਦਾ, ਸਾਡੇ ਪਾਣੀ ਸਾਡੇ ਤੋਂ ਖੋਹ ਲਏ, BBMB ਦਾ ਅਧਿਕਾਰ ਹੀ ਪੰਜਾਬ ਤੋਂ ਖੋਹ ਲਿਆ। RDF ਜਿਸ ਨਾਲ ਸਾਡੇ ਲਿੰਕ ਰੋਡਸ ਬਣਦੀਆਂ ਸੀ, ਪੰਜਾਬ ਦੇ ਪਿੰਡਾਂ ਦਾ ਵਿਕਾਸ ਹੁੰਦਾ ਸੀ, ਉਹ RDF ਜਿਹਦੇ ਫਸਲਾਂ 'ਤੇ ਟੈਕਸ ਲਾ ਕੇ ਅਸੀਂ ਕੇਂਦਰ ਤੋਂ ਵਸੂਲੀ ਕਰਦੇ ਸੀ, ਉਹਦੇ ਨਾਲ ਪੰਜਾਬ ਚੱਲਦਾ ਸੀ, ਉਹ RDF ਬੰਦ ਕਰਤੇ ਆ ਇਸ ਸਰਕਾਰ ਦੇ ਵਿੱਚ। ਤੁਸੀਂ ਦੇਖੋ ਨਾ, ਹੌਲੀ ਹੌਲੀ ਇਹੋ ਜਿਹੀਆਂ ਐਸੇ ਪੰਜਾਬ ਵਿਰੋਧੀ ਫੈਸਲੇ ਲਗਾਤਾਰ ਹੁੰਦੇ ਚਲੇ ਗਏ, ਪਰ ਸਰਕਾਰੀ ਧਿਰ ਜਿੱਥੇ ਚੁੱਪ ਰਹੀ, ਉੱਥੇ ਵਿਰੋਧੀ ਧਿਰ ਵੀ ਇਸ ਸਾਰੇ ਕਾਸੇ ਦੇ ਵਿੱਚ ਕੋਈ ਬਹੁਤਾ ਉਭਾਰ ਕੇ ਇਹਨਾਂ ਮੁੱਦਿਆਂ ਨੂੰ ਉਭਾਰ ਨਹੀਂ ਸਕੀ ਹੈਗੀ। ਉਹਦੀਆਂ ਗੱਲਾਂ ਬਾਤਾਂ ਵੀ ਚੁੱਪ ਵਰਗੀਆਂ ਹੀ ਰਹੀਆਂ। ਅਤੇ ਫਿਰ ਆਹ ਹੜ੍ਹਾਂ ਦੀ ਮਾਰ, ਫਿਰ ਫਸਲਾਂ ਦਾ ਕਿੱਡਾ ਘੱਟ ਝਾੜ ਨਿਕਲਿਆ ਇਸ ਵਾਰੀ, ਅਤੇ ਕਿਤੇ ਚਾਈਨਾ ਵਾਇਰਸ ਦੀ ਮਾਰ, ਕਿੰਨੇ ਐਸੇ ਮੁੱਦੇ ਨੇ, ਲਾਅ ਐਂਡ ਆਰਡਰ ਦੀ ਗਰਕ ਹੁੰਦੀ ਜਾ ਰਹੀ ਸਿਚੁਏਸ਼ਨ, ਇਹ ਸਾਰਿਆਂ ਦੇ ਵਿੱਚ ਜਿੱਥੇ ਮੁੱਖ ਮੰਤਰੀ ਜਾਂ ਪੰਜਾਬ ਸਰਕਾਰ ਦੀ ਫੇਲੀਅਰ ਆ, ਅਣਹੋਂਦ ਹੀ ਨਜ਼ਰ ਆਈ ਇੱਕ ਤਰ੍ਹਾਂ ਦਾ, ਮੈਂ ਸਮਝਦਾ ਵੀ ਪੰਜਾਬ ਲਾਵਾਰਸਾ ਨਜ਼ਰ ਆਇਆ, ਉੱਥੇ ਵਿਰੋਧੀ ਧਿਰ ਦੀ ਵੀ ਜਿਹੜੀ ਅਣਹੋਂਦ ਨਜ਼ਰ ਆਈ ਸਾਨੂੰ। ਅਤੇ ਇਹ ਜਿਹੜੀ ਇਹ ਚੋਣ ਦੇ ਰਾਹੀਂ ਅਸੀਂ ਸਮਝਦੇ ਹਾਂ ਵੀ ਜਿੱਥੇ ਮੁੱਖ ਮੰਤਰੀ ਸਾਹਿਬ ਇਹਨਾਂ ਗੱਲਾਂ ਦਾ ਜਾਂ ਤਾਂ ਜਵਾਬ ਦੇਣ, ਨਹੀਂ ਉਹ ਹੱਕ ਹੀ ਨਹੀਂ ਰੱਖਦੇ ਨੈਤਿਕ ਤੌਰ ਦੇ ਉੱਤੇ ਵੋਟਾਂ ਮੰਗਣ ਦਾ। ਹੁਣ ਇੱਕ ਸਾਲ ਵਾਸਤੇ ਜਿਹੜੇ ਕੰਮ 4 ਸਾਲਾਂ 'ਚ ਨਹੀਂ ਕਰ ਸਕੇ, ਇੱਕ ਸਾਲ 'ਚ ਉਹ ਕੀ ਕਰਨਗੇ? ਅਤੇ ਦੂਜੀ ਗੱਲ ਮੈਂ ਸਮਝਦਾ ਵੀ ਇਹ ਇੱਕ ਦੁਬਾਰਾ ਮੁੜ ਕੇ ਪੰਥਕ ਰਾਜਨੀਤੀ ਦੇ ਉਭਾਰ ਦਾ ਕੇਂਦਰ ਬਣੂਗੀ ਇਹ ਜਿਹੜੀ ਇੱਥੋਂ ਦੀ ਜਿਹੜੀ ਬਾਈ ਇਲੈਕਸ਼ਨ।
ਜੀ ਚੰਦੂਮਾਜਰਾ ਸਾਹਿਬ, ਜਿਸ ਤਰ੍ਹਾਂ 2020 ਦੇ ਵਿੱਚ ਕਿਸਾਨ ਮੋਰਚਾ ਲੱਗਾ, 700 ਤੋਂ ਵੱਧ ਕਿਸਾਨਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਅੱਜ ਉਹੀ BJP ਜਿਹੜੀ ਪੰਜਾਬ ਦੇ ਕਿਸਾਨਾਂ ਨੂੰ ਸ਼ੰਭੂ ਬਾਰਡਰ ਨਹੀਂ ਲੰਘਣ ਦਿੰਦੀ ਸੀਗੀ, ਅੱਜ ਉਹੀ BJP ਇੱਥੇ ਆ ਕੇ ਜਿਹੜੀ ਕਿਸਾਨਾਂ ਨੂੰ ਅੱਤਵਾਦੀ ਦੱਸਦੀ ਸੀ, ਉਹ BJP ਵਾਲੇ ਅੱਜ ਵੋਟਾਂ ਮੰਗ ਰਹੇ ਨੇ ਪੰਜਾਬ ਦੇ ਵਿੱਚ ਆ ਕੇ, ਖਾਸ ਕਰਕੇ ਤਰਨ ਤਾਰਨ ਦੇ ਵਿੱਚ ਆ ਕੇ। ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਸਮਝਦਾ ਚਲੋ ਵੋਟਾਂ ਮੰਗਣੀਆਂ ਜਾਂ ਨਾ ਮੰਗਣੀਆਂ ਇਹ ਤਾਂ ਡੈਮੋਕ੍ਰੈਟਿਕ ਰਾਈਟ ਆ, ਮੰਗਣੀਆਂ, ਪਰ ਨੈਤਿਕ ਤੌਰ ਦੇ ਉੱਤੇ ਜੇ ਤੁਸੀਂ ਇਸ ਪੈਮਾਨੇ ਨਾਲ ਦੇਖੋਗੇ ਤਾਂ ਮੈਂ ਸਮਝਦਾ ਵੀ ਸਿੱਧੇ ਰੂਪ 'ਚ ਤੁਸੀਂ ਪੰਜਾਬੀਆਂ ਨੂੰ ਪਹਿਲਾਂ ਚੈਲੰਜ ਕਰਦੇ ਰਹੇ ਹੋਵੇ ਭਾਰਤੀ ਜਨਤਾ ਪਾਰਟੀ ਜਾਂ ਕੇਂਦਰ ਸਰਕਾਰ, ਅਤੇ ਫਿਰ ਐਡੇ ਵੱਡੇ ਵੱਡੇ ਪੰਜਾਬ ਵਿਰੋਧੀ ਫੈਸਲੇ ਲਏ ਗਏ ਹੋਣ। ਕੇਵਲ ਕਿਸਾਨੀ ਸੰਘਰਸ਼ ਦੇ ਸੰਦਰਭ ਵਿੱਚ ਹੀ ਨਹੀਂ, ਮੈਂ ਜਿਹੜੇ ਪਹਿਲਾਂ ਗੱਲਾਂ ਕੀਤੀਆਂ ਵੀ BBMB ਤੋਂ ਪੰਜਾਬ ਦਾ ਅਧਿਕਾਰ ਖੇਤਰ ਖੋਹ ਲਿਆ ਇਹ ਅਤੇ RDF Punjab ਦਾ ਰੋਕ ਲਿਆ। ਠੀਕ ਆ, ਮੁੱਖ ਮੰਤਰੀ ਨਹੀਂ ਬੋਲਿਆ, ਮੁੱਖ ਮੰਤਰੀ ਪੰਜਾਬ ਦਾ ਕੇਵਲ ਇੱਕ ਵਾਰੀ ਗਿਆ ਦਿੱਲੀ, ਕੇਵਲ ਇੱਕ ਵਾਰੀ ਉਹ ਗਿਆ NSA ਲਾਉਣ ਵਾਸਤੇ, CRPF ਦੀਆਂ ਬਟਾਲੀਅਨਾਂ ਲੈਣ ਵਾਸਤੇ। ਅਤੇ ਜੇ ਪੰਜਾਬ ਦਾ ਮੁੱਖ ਮੰਤਰੀ NSA ਲਾਉਣ ਲਈ CRPF ਲਿਆ ਸਕਦਾ ਜਾ ਕੇ, ਤੇ ਫਿਰ ਕੀ RDF ਵਾਸਤੇ ਨਹੀਂ ਹੰਭਲਾ ਮਾਰ ਸਕਦਾ ਸੀ? ਮੈਂ ਸਮਝਦਾ ਮੁੱਖ ਮੰਤਰੀ ਪੰਜਾਬ ਕੋਲ ਐਡਾ ਸੁਨਹਿਰੀ ਮੌਕਾ ਸੀ ਕਿ ਇਹਨਾਂ ਸਾਰੇ RDF ਹੋਇਆ, BBMB ਹੋਇਆ, ਹੁਣ ਚੰਡੀਗੜ੍ਹ ਦਾ ਯੂਨੀਵਰਸਿਟੀ ਦਾ ਮੁੱਦਾ ਹੋ ਗਿਆ, ਜਿੱਥੇ ਮਤਲਬ ਸੈਨੇਟ ਜਿਹੜੀ ਇਲੈਕਟਿਡ ਸਿਸਟਮ ਸੀਗਾ ਸੈਨੇਟ ਦਾ, ਉਹ ਬਦਲ ਕੇ ਰੱਖਤੇ ਆ। ਉਹ ਗ੍ਰੈਜੂਏਟ ਕਨਸਟੀਟੂਐਂਸੀ ਜਿਹੜੀ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਦੀ, ਉਹ ਲਗਭਗ ਖਤਮ ਹੀ ਕਰਤੀ। ਹੁਣ ਸਿਰਫ ਨੋਮੀਨੇਟਿਡ ਤੇ ਜਿਹੜੇ ਐਕਸ ਆਫੀਸ਼ੀਓ ਮੈਂਬਰ ਹੋਣਗੇ, ਮਤਲਬ ਕੇਂਦਰ ਸਰਕਾਰ ਦੇ ਅਧੀਨ ਕਰਤੀ ਪੰਜਾਬ ਯੂਨੀਵਰਸਿਟੀ, ਪੰਜਾਬ ਦਾ ਹੱਕ ਖੋਹ ਲਿਆ। ਇੱਦਾਂ ਹੀ ਚੰਡੀਗੜ੍ਹ ਤੋਂ ਸਮੁੱਚੇ ਰੂਪ 'ਚ ਆਲਮੋਸਟ ਪੰਜਾਬ ਦਾ ਹੱਕ ਖੋਹ ਲਿਆ। ਸੋ ਪੰਜਾਬ ਦੇ ਮੁੱਖ ਮੰਤਰੀ, ਪਤਾ ਨਹੀਂ ਕੀ ਉਹਨਾਂ ਦੀ ਕਮਜ਼ੋਰੀ ਆ ਕਿ ਉਹ ਪੰਜਾਬ ਦਾ ਪੱਖ ਰੱਖਣ, ਲੜਨਾ ਤਾਂ ਦੂਰ, ਪੰਜਾਬ ਦਾ ਪੱਖ ਵੀ ਨਹੀਂ ਉੱਥੇ ਰੱਖ ਸਕੇ। ਸੋ ਕੀਤੇ ਇਹ ਬੀਜੇਪੀ ਨੇ ਆ। ਸੋ ਦੋਵੇਂ ਧਿਰਾਂ ਨੂੰ ਮੈਂ ਸਮਝਦਾ, ਜਿੱਥੇ ਇਹ ਦੋਵੇਂ ਧਿਰਾਂ ਇੱਕ ਬਰਾਬਰ ਆ, ਇੱਕ ਪੈਮਾਨੇ ਦੇ ਵਿੱਚ ਮੈਂ ਦੇਖ ਰਿਹਾ ਇਹਨਾਂ ਨੂੰ, ਤੇ ਤੀਜੀ ਜਿਹੜੀ ਕਾਂਗਰਸ ਆ, ਉਹ ਵੀ ਇਸ ਪੈਮਾਨੇ ਦੇ ਵਿੱਚ ਹੀ ਆ। ਉਹ ਮੁੱਖ ਵਿਰੋਧੀ ਪਾਰਟੀ ਸੀ, ਜੇ ਸਰਕਾਰ ਨੂੰ ਮਜਬੂਰ ਕਰਨਾ ਚਾਹੀਦਾ ਸੀ ਇਹਨਾਂ ਨੂੰ ਲੈ ਕੇ ਜਾਣ ਵਾਸਤੇ, ਮੁੱਖ ਮੰਤਰੀ ਤਾਂ ਧੱਕੇ ਨਾਲ ਨਾਇਕ ਬਣ ਜਾਂਦਾ। ਸਮੁੱਚੇ ਪੰਜਾਬੀਆਂ ਨੂੰ, ਸਾਰੀਆਂ ਰਾਜਨੀਤਿਕ ਪਾਰਟੀਆਂ ਨੂੰ ਜੇ ਹੋਕਾ ਦੇ ਦਿੰਦਾ ਵੀ ਚਲੋ ਦਿੱਲੀ ਚੱਲੀਏ, ਦਿੱਲੀ ਨਾਲ ਲੜੀਏ ਇਹਨਾਂ ਮੁੱਦਿਆਂ ਦੇ ਉੱਤੇ ਪੰਜਾਬ ਦੇ, ਸਾਰਿਆਂ ਨੂੰ ਜਾਣਾ ਪੈਣਾ ਸੀਗਾ। ਪਰ ਪਤਾ ਨਹੀਂ ਕੀ ਮਜਬੂਰੀਆਂ, ਕੀ ਝੇਪ ਆ, ਇੱਦਾਂ ਲੱਗ ਰਿਹਾ ਜਿਵੇਂ ਦਿੱਲੀ ਇੱਕ ਆ ਤੇ ਦਿੱਲੀ ਦੇ ਕੰਟਰੋਲ 'ਚ ਹੀ ਸਾਰੀਆਂ ਕੇਂਦਰੀ ਪਾਰਟੀਆਂ ਚੱਲ ਰਹੀਆਂ ਹੁੰਦੀਆਂ। ਸੋ ਇਸ ਲਈ ਪੰਜਾਬ ਨੂੰ ਅੱਜ ਜ਼ਰੂਰਤ ਆ ਆਪਣੇ ਆਪਣੇ ਏਕੇ ਦੀ। ਜਿਵੇਂ ਡੈਮੋਗ੍ਰਾਫੀ ਬਦਲ ਰਹੀ ਹੈ ਨਾ ਪੰਜਾਬ ਦੀ, ਅੱਜ ਪੰਜਾਬ ਨੂੰ ਬਹੁਤ ਵੱਡੀ ਇਕਜੁੱਟਤਾ ਦੀ ਲੋੜ ਆ, ਬਹੁਤ ਵੱਡੇ ਏਕੇ ਦੀ ਲੋੜ ਆ। ਸਾਡੀ ਆਬਾਦੀ ਘਟਦੀ ਜਾ ਰਹੀ ਆ, ਗਿਣਤੀ ਘਟਦੀ ਜਾ ਰਹੀ, ਜਿੰਨੇ ਤਕਰੀਬਨ ਅਸੀਂ ਹੈਗੇ ਆ, ਜਿੰਨੀ ਪੰਥਕ ਰਾਜਨੀਤੀ ਆ, ਉਹ ਬੜੀ ਵੱਡੇ ਵੱਡੇ ਹਿੱਸੇ 'ਚ ਖਿੰਡੀ ਪਈ ਆ। ਸੋ ਅੱਜ ਜ਼ਰੂਰਤ ਆ ਉਸ ਪੰਥਕ ਖਿੰਡੀ ਹੋਈ ਸ਼ਕਤੀ ਨੂੰ ਇੱਕ ਥਾਂ ਦੇ ਉੱਤੇ ਇਕੱਠੇ ਹੋਣ ਦੀ। ਸੋ ਕੁਦਰਤੀ ਸਬੱਬ ਨਾਲ ਇਹ ਚੋਣ, ਮੈਂ ਸਮਝਦਾ, ਇੱਕ ਸਬੱਬ ਬਣੂਗੀ ਉਹਨੂੰ ਇਕੱਠੇ ਕਰਨ ਦਾ। ਸੋ ਚਾਹੇ ਭਾਰਤੀ ਜਨਤਾ ਪਾਰਟੀ, ਚਾਹੇ ਕਾਂਗਰਸ, ਚਾਹੇ ਆਮ ਆਦਮੀ ਪਾਰਟੀ, ਇਹਨਾਂ ਦੇ ਵਿਰੋਧ 'ਚ ਤਾਂ ਸਾਨੂੰ ਸਾਰਿਆਂ ਨੂੰ ਇਕਜੁੱਟਤਾ ਦੇ ਨਾਲ ਇਸ ਚੋਣ ਨੂੰ ਜਿੱਤ ਕੇ ਆਪਣਾ ਇਕੱਠ ਦਿਖਾਉਣਾ ਚਾਹੀਦਾ।
ਚੰਦੂਮਾਜਰਾ ਸਾਹਿਬ, 2027 ਦੀਆਂ ਚੋਣਾਂ ਦੇ ਵਿੱਚ ਤੁਹਾਡਾ ਕੀ ਮੰਨਣਾ ਕਿ ਜਿਹੜਾ ਇਹ ਪੰਥਕ ਉਭਾਰ ਜਿਹੜਾ ਅੱਜ ਪੰਜਾਬ ਦੀ ਰਾਜਨੀਤੀ ਦੇ ਵਿੱਚ ਆ ਰਿਹਾ ਆ, ਕੀ ਇਹ ਇਸੇ ਤਰ੍ਹਾਂ ਜਾਰੀ ਰਹੇਗਾ ਜਾਂ ਉਸ ਸਮੇਂ ਕੁਝ ਸਮੀਕਰਨ ਬਦਲ ਸਕਦੇ ਆ?
ਦੇਖੋ, ਮੈਂ ਇਹਦੇ ਤੇ ਨਿੱਜੀ ਤੌਰ ਤੇ, ਇਹ ਤਾਂ ਹੁਣ ਹਰ ਇੱਕ ਦੀ ਆਪਣੀ ਆਪਣੀ ਸਮਝ ਆ, ਪਰ ਇਹ ਜ਼ਰੂਰਤ ਆ, ਇਹ ਲੋਕਾਂ ਦੀ ਭਾਵਨਾ ਵੀ ਤੇ ਇਹ ਹਕੀਕਤ ਆ ਵੀ ਜੇ ਇਕੱਠੇ ਹੋਵੋਗੇ ਤਾਂ ਹੀ ਲੜ ਸਕੋਗੇ, ਜੇ ਵੰਡੇ ਗਏ ਫਿਰ ਤਾਂ ਚੋਰ ਮੋਰੀਆਂ ਰਾਹੀਂ ਹੋਰਾਂ ਨੇ, ਗੈਰਾਂ ਨੇ ਰਾਜ ਲੈ ਜਾਣਾ। ਇਸ ਲਈ ਇਕੱਠੇ ਹੋਣ ਦੀ ਲੋੜ ਆ। ਨਾਲੇ ਮੈਂ ਸਮਝਦਾ ਵੀ ਇਸ ਮਾਝੇ ਦੀ ਧਰਤੀ ਨੇ ਤਾਂ ਸੂਬੇ ਸਰਹੰਦ ਦੀ ਜਿਹੜੀ ਪੀੜਾ, ਮੈਂ ਨਿੱਜੀ ਤੌਰ ਤੇ ਤੁਹਾਨੂੰ ਆਪਣੇ, ਅਸੀਂ ਇਹਨੂੰ ਮਹਿਸੂਸ ਕਰ ਸਕਦੇ ਹਾਂ। ਜਦੋਂ ਰਵੈਰੋ ਦਾ ਜ਼ੁਲਮ ਢਾਇਆ ਜਾ ਰਿਹਾ ਸੀ, ਮੇਰੇ ਪਿਤਾ ਨੇ ਉਹਦੇ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ, ਡੀਜੀਪੀ ਸੀ ਉਹ ਪੰਜਾਬ ਦਾ, ਆਵਾਜ਼ ਚੁੱਕੀ ਸੀ। ਜਦੋਂ ਨੌਜਵਾਨਾਂ ਦੇ ਝੂਠੇ ਪੁਲਿਸ ਮੁਕਾਬਲੇ ਉਹ ਕਰ ਰਿਹਾ ਸੀਗਾ, ਆਵਾਜ਼ ਚੁੱਕੀ ਸੀ ਤੇ ਜਿਹਦਾ ਖਮਿਆਜਾ ਉਹਨਾਂ ਨੂੰ ਆਪਣੇ ਸੀਨੇ ਤੇ ਤਸ਼ੱਦਦ ਸਹਿਣਾ ਪਿਆ, ਹੰਢਾਉਣਾ ਪਿਆ। ਸੋ ਅਹਿਸਾਸ ਆ ਤੇ ਕਿਤੇ ਐਨਐਸਏ ਲਾ ਕੇ ਮਾਝੇ ਦੇ ਨੌਜਵਾਨ ਬੱਚਿਆਂ ਨੂੰ ਅੱਜ ਡਿਬਰੂਗੜ੍ਹ ਭੇਜਿਆ ਹੋਇਆ, ਕਿਤੇ ਆਹ ਸੂਬਾ ਸਰਹੰਦ ਦੀ ਗੱਲ। ਸੋ ਮੈਂ ਸਮਝਦਾ ਵੀ ਇਹ ਸਾਰੇ ਕਾਸੇ ਤੋਂ ਜਿੱਥੋਂ ਇਹ ਜਿੱਤ ਹੋਊਗੀ ਤੇ ਜਿੱਤ ਤੋਂ ਸਬਕ ਲੈ ਕੇ ਆਉਣ ਵਾਲੀ 2027 ਦੇ ਵਿੱਚ ਜਿਹੜੀ ਹੈਗੀ ਆ ਮੁੜ ਕੇ ਪੰਥਕ ਰਾਜਨੀਤੀ ਜਿਹੜੀ ਹੈਗੀ ਆ ਉਹਦੇ ਉਭਾਰ ਲਈ ਤੇ ਪੰਥਕ ਸਰਕਾਰ ਬਣਾਉਣ ਲਈ ਸਮੁੱਚੇ ਲੀਡਰਸ਼ਿਪ ਨੂੰ, ਸਾਰੇ ਚਾਹੇ ਕਿਸੇ ਧਿਰ ਦੇ ਨੇ, ਮਤਲਬ ਜੇ ਕਰਨਾ ਫਿਰ ਇਕੱਠੇ ਹੋਣਾ ਜ਼ਰੂਰੀ ਹੈ, ਨਹੀਂ ਤਾਂ ਜੇ ਖਿੰਡ ਖਿੰਡ ਕੇ ਕਰੋਗੇ ਫਿਰ ਤੁਹਾਨੂੰ ਕਿਸੇ ਨੇ ਕੋਈ ਬਹੁਤਾ ਗਿਣਤੀ 'ਚ ਲੈਣਾ ਹੀ ਨਹੀਂ ਹੈਗਾ, ਫਿਰ ਤੁਸੀਂ ਇੱਕ ਧਿਰ ਹੀ ਨਹੀਂ ਬਣ ਸਕਣਾ। ਜੇ ਇੱਕ ਧਿਰ 'ਤੇ ਖੜਾਂਗੇ ਤਾਂ ਮੈਂ ਸਮਝਦਾ ਬਹੁਤ ਕੁਛ ਹੋਊਗਾ। ਸੋ ਇਹ ਸ਼ੁਰੂਆਤ ਆ, ਹਜੇ ਇੰਨਾ 2027 ਤੱਕ ਅੱਗੇ ਜਾਣ ਦੀ ਜਗ੍ਹਾ ਮੈਂ ਸਮਝਦਾ ਇਹਨੂੰ ਦੇਖੀਏ ਅਤੇ ਆਪਣੇ ਆਪ 2027 'ਚ ਫਿਰ ਜਦੋਂ ਇਹ ਨਤੀਜਾ ਤੁਹਾਨੂੰ ਲੈ ਜਾਊਗਾ।
ਚੰਦੂਮਾਜਰਾ ਸਾਹਿਬ, ਜਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਦਾ ਕਹਿਣਾ ਕਿ ਅਸੀਂ ਪੰਥਕ ਹਾਂ, ਅਸੀਂ ਇੱਕ ਧਰਮੀ ਫੌਜੀ ਦੇ ਪਰਿਵਾਰ ਨੂੰ ਜਿਹੜਾ ਆ ਟਿਕਟ ਦਿੱਤੀ ਆ, ਲੋਕ ਸਾਡਾ ਸਾਥ ਦੇਣਗੇ, ਤੁਹਾਡੀ ਕੀ ਪ੍ਰਤੀਕਿਰਿਆ ਇਹਦੇ ਬਾਰੇ 'ਚ?
ਦੇਖੋ, ਸਰਦਾਰ ਸੁਖਬੀਰ ਸਿੰਘ ਬਾਦਲ ਦੇ ਸਾਹਮਣੇ ਕਈ ਤਰ੍ਹਾਂ ਦੇ ਸਵਾਲ ਜਿਹੜੇ ਉਹ ਆਮ ਸੰਗਤ ਦੇ ਮਨ ਦੇ ਵਿੱਚ ਹੈ, ਜਿਹੜੇ ਉਹਨਾਂ ਨੂੰ ਦੇਣੇ ਚਾਹੀਦੇ ਆ। ਪਹਿਲੀ ਗੱਲ ਤਾਂ ਤੁਸੀਂ ਦੇਖੋ ਵੀ ਅੱਜ ਲੜਾਈ ਲੜਨ ਲਈ ਇੱਕ ਧਿਰ ਤਿਆਰ ਕਰਨ ਦੀ ਲੋੜ ਹੈ, ਜਿਵੇਂ ਮੈਂ ਤੁਹਾਨੂੰ ਕਿਹਾ ਵੀ BBMB, RDF, ਮੈਂ ਇਹ ਪੋਲੀਟੀਕਲ ਇਸ਼ੂਜ਼ ਦੀ ਜੇ ਗੱਲ ਕਰਾਂ, ਕਿਉਂਕਿ ਪੋਲੀਟੀਕਲ ਵੋਟਾਂ ਪੈ ਰਹੀਆਂ, ਪੋਲੀਟੀਕਲ ਇਸ਼ੂਜ਼ ਦੀ ਗੱਲ ਕਰਾਂ, BBMB, RDF, senate ਵਾਲਾ ਇਸ਼ੂ ਆ ਗਿਆ, ਬੰਦੀ ਸਿੰਘਾਂ ਦਾ ਇਸ਼ੂ ਆ ਗਿਆ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਨਾ ਮਰਜ਼ੀ ਰੌਲਾ ਪਾ ਕੇ ਗੱਲ ਕਰ ਲੈਣ, ਉਹਨਾਂ ਦੇ ਆਵਾਜ਼ ਦੇ ਉੱਤੇ ਇਹ ਕਿਸੇ ਨੇ ਇਕੱਠੇ ਨਹੀਂ ਹੋਣਾ ਪੰਜਾਬ ਦੇ ਲੋਕਾਂ ਨੇ, ਕਿਉਂਕਿ ਸਵਾਲ ਇਹ ਆ ਵੀ ਜਦੋਂ ਤੁਸੀਂ ਸੀ ਉਦੋਂ ਕਿਉਂ ਨਹੀਂ ਕਰ ਸਕੇ? ਕਮਜ਼ੋਰ ਹੋ ਚੁੱਕੇ ਆ ਉਹ, ਮਤਲਬ ਨੈਤਿਕ ਤੌਰ ਦੇ ਉੱਤੇ ਹੀ ਇਹ ਚੀਜ਼ਾਂ ਕਰਨ ਦਾ ਹੱਕ ਗੁਆ ਚੁੱਕੇ ਆ। ਸੋ ਅੱਜ ਜ਼ਰੂਰਤ ਮੈਂ ਸਮਝਦਾ ਇਹ ਕਾਰਨ ਆ ਵੀ ਇੱਕ ਜ਼ਰੂਰਤ ਆ ਦੁਬਾਰਾ ਉਹੀ ਧਿਰ ਜੇ ਉਸਾਰਨੀ ਆ ਤਾਂ ਉਹਦੇ ਲਈ ਇਹ ਇਕੱਠ, ਭਾਈ ਮਨਦੀਪ ਸਿੰਘ ਉਹਨਾਂ ਦੀ ਜਿੱਤ ਜ਼ਰੂਰੀ ਆ। ਫਿਰ ਜਿੱਥੋਂ ਤੱਕ ਧਰਮੀ ਫੌਜੀ ਦੀ ਗੱਲ ਆ, ਮੈਂ ਸਮਝਦਾ ਧਰਮੀ ਫੌਜੀ ਸਾਡੇ ਸਤਿਕਾਰਯੋਗ ਨੇ, ਪਰ ਧਰਮੀ ਫੌਜੀ ਜਿਹੜੇ ਸੁਖਬੀਰ ਸਿੰਘ ਬਾਦਲ ਨੇ, ਉਹ ਤਾਂ ਭਾਈ ਅੰਮ੍ਰਿਤਪਾਲ ਸਿੰਘ ਵਾਸਤੇ ਹੋਰ ਤਰ੍ਹਾਂ ਦੇ ਵਿਚਾਰ, ਹੋਰ ਤਰ੍ਹਾਂ ਦੀ ਭਾਸ਼ਾ ਰੱਖਦੇ ਰਹੇ ਨੇ। ਮੈਨੂੰ ਯਾਦ ਆ ਜਦੋਂ ਉਹਨਾਂ 'ਤੇ NSA ਲੱਗੀ ਤਾਂ ਵੱਡੇ ਚੰਦੂਮਾਜਰਾ ਸਾਹਿਬ ਨੇ ਕਾਫੀ ਇਹਦਾ ਖੁੱਲ੍ਹ ਕੇ ਵਿਰੋਧ ਕੀਤਾ। ਉਹ ਪਹਿਲੇ ਅਕਾਲੀ ਲੀਡਰ, ਮਤਲਬ ਆਲਮੋਸਟ ਬਹੁਤਾਤ ਅਕਾਲੀ ਲੀਡਰਸ਼ਿਪ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਹੱਕ 'ਚ ਨਹੀਂ ਸੀ, ਪਰ ਕਿਉਂਕਿ ਮਨੁੱਖੀ ਅਧਿਕਾਰਾਂ ਦੀ ਗੱਲ ਸੀ, ਅਸੀਂ ਖੁੱਲ੍ਹ ਕੇ ਬੋਲੇ। ਅਤੇ ਉਦੋਂ ਇਹ ਬਿਆਨ ਹੀ ਸੀ ਨਾ, ਜਿਹੜੇ ਬਿਆਨਾਂ ਦੇ ਕਾਰਨ ਸਰਦਾਰ ਸੁਖਬੀਰ ਸਿੰਘ ਬਾਦਲ ਜਾਂ ਉਹਨਾਂ ਦੇ ਸਾਥੀਆਂ ਦੇ ਬਿਆਨਾਂ ਦੇ ਕਾਰਨ ਹੀ ਕਿਤੇ ਨਾ ਕਿਤੇ NSA ਲਾਉਣ ਦਾ ਇੱਕ ਆਧਾਰ ਉਹ ਵੀ ਬਣਿਆ ਨਾ, ਅਤੇ ਜਾਂ ਹੋਰ ਇਹਨਾਂ ਦੇ ਜਿਹੜੇ ਹੋਰ ਦੂਜੀਆਂ ਸਿਆਸੀ ਪਾਰਟੀਆਂ ਦੇ ਲੀਡਰਾਂ ਦੇ ਬਿਆਨਾਂ ਦਾ ਵੀ ਆਧਾਰ ਬਣਿਆ। ਤੋ ਅੱਜ ਉਹ NSA ਦੇ ਵਿਰੋਧ 'ਚ ਜਦੋਂ ਗੱਲ ਕਰਦੇ ਆ ਤਾਂ ਨੈਤਿਕ ਤੌਰ ਦੇ ਉੱਤੇ ਉਹ ਚੀਜ਼ਾਂ ਦੀ ਕੋਈ ਵੈਲਿਊ ਨਹੀਂ ਹੈਗੀ। ਸੋ ਇਸੇ ਤਰੀਕੇ ਦੇ ਨਾਲ ਉਹ ਤਾਂ ਅੰਮ੍ਰਿਤਪਾਲ ਉਹਨਾਂ ਦੇ ਵਿਰੋਧ ਦੀ ਗੱਲ ਕਰਦੇ ਰਹੇ, ਅਤੇ ਜਿਹੜੇ ਬੀਬਾ ਜੀ ਕੈਂਡੀਡੇਟ ਬੀਬਾ ਰੰਧਾਵਾ ਜੀ ਖੜ੍ਹੇ ਨੇ, ਉਹਨਾਂ ਦੀ ਸਪੁੱਤਰੀ ਦਾ ਮੈਂ ਬਿਆਨ ਸੁਣ ਰਿਹਾ ਸੀ, ਉਹ ਕਹਿੰਦੇ ਸੀਗੇ ਵੀ ਅਸੀਂ ਅੰਮ੍ਰਿਤਪਾਲ ਉਹਨਾਂ ਦੇ ਬੂਥ ਲਾਏ ਨੇ। ਜੇ ਉਹਨਾਂ ਨੇ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਬੂਥ ਲਾਏ ਨੇ, ਇਹਦਾ ਮਤਲਬ ਉਹ ਉਹਨਾਂ ਦੀ ਸ਼ਖਸੀਅਤ ਤੋਂ ਪ੍ਰਭਾਵਿਤ ਸੀ। ਜੇ ਤੁਸੀਂ ਕਿਸੇ ਦੀ ਸ਼ਖਸੀਅਤ ਤੋਂ ਪ੍ਰਭਾਵਿਤ ਹੁੰਦੇ ਹੋ ਤਾਂ ਹੀ ਬੂਥ ਲਾਉਂਦੇ ਹੋ।
ਤੇ ਇਹਦਾ ਸਪਸ਼ਟੀਕਰਨ ਤਾਂ ਹੁਣ ਸਰਦਾਰ ਸੁਖਬੀਰ ਸਿੰਘ ਬਾਦਲ ਦੇਣ ਵੀ ਉਹ ਮਤਲਬ ਉਹਨਾਂ ਨੂੰ ਪਤਾ ਹੀ ਨਹੀਂ ਹੈਗਾ ਵੀ ਅਸੀਂ ਕਿਸ ਦਿਸ਼ਾ 'ਚ ਜਾ ਰਹੇ ਹਾਂ। ਕੇਵਲ ਉਹ ਇਕੱਠ ਕਰ ਰਹੇ ਨੇ, ਕੇਵਲ ਇੱਕ ਉਪਚਾਰਿਕ ਰੂਪ 'ਚ ਮੈਂ ਸਮਝਦਾ ਇਹ ਚੋਣ ਲੜ ਰਹੇ ਨੇ। ਪਰ ਇਹ ਲੋਕ ਜਿਹੜੇ ਹੈਗੇ ਨੇ ਤਰਨ ਤਾਰਨ ਦੇ ਇਸ ਇਤਿਹਾਸਕ ਹਲਕੇ ਦੇ ਲੋਕ, ਮੈਂ ਯਕੀਨੀ ਤੌਰ 'ਤੇ ਕਹਿ ਸਕਦਾ ਵੀ ਉਹ ਪੰਥਕ ਰਾਜਨੀਤੀ ਨੂੰ ਪਹਿਲ ਦੇਣਗੇ ਤੇ ਕਾਂਗਰਸ, ਆਮ ਆਦਮੀ ਪਾਰਟੀ ਤੇ ਭਾਰਤੀ ਜਨਤਾ ਪਾਰਟੀ ਨੂੰ ਹਰਾ ਕੇ ਉਹ ਪੰਥ ਦਾ ਝੰਡਾ ਉੱਚਾ ਚੱਕਣਗੇ ਤੇ ਭਾਈ ਮਨਦੀਪ ਸਿੰਘ ਹੀ ਉਹਦਾ ਇੱਕ ਆਲਟਰਨੇਟਿਵ ਆ।
ਚੰਦੂਮਾਜਰਾ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਸਾਡੇ ਨਾਲ ਸਾਂਝਾ ਕੀਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਸਰਦਾਰ ਹਰਿੰਦਰਪਾਲ ਸਿੰਘ ਜੀ ਚੰਦੂਮਾਜਰਾ ਸਾਹਿਬ, ਜਿਨ੍ਹਾਂ ਨੇ ਆਪਣੇ ਵਿਚਾਰ ਜਿਹੜੇ ਆ ਸਾਡੇ ਨਾਲ ਸਾਂਝੇ ਕੀਤੇ ਆ, ਤੁਹਾਡੇ ਰੂਬਰੂ ਹੋਏ ਆ। ਇਹਨਾਂ ਵਿਚਾਰਾਂ ਦੇ ਨਾਲ ਤੁਸੀਂ ਕਿੱਥੋਂ ਤੱਕ ਸਹਿਮਤ ਹੋ ਤੇ ਜਿਹੜੀ ਇਸ ਸਮੇਂ ਚੋਣ ਤਰਨ ਤਾਰਨ ਦੀ ਜ਼ਿਮਨੀ ਚੋਣ ਸਭ ਤੋਂ ਜ਼ਿਆਦਾ ਮਹੱਤਵਪੂਰਨ ਆ, ਉਸ ਵਿੱਚ ਕਿਹੜਾ ਉਮੀਦਵਾਰ ਜਿਹੜਾ ਆ ਉਹ ਜਿੱਤ ਸਕਦਾ ਆ? ਆਪਣੀ ਰਾਏ, ਆਪਣੀਆਂ ਟਿੱਪਣੀਆਂ ਸਾਡੇ ਨਾਲ ਜ਼ਰੂਰ ਸਾਂਝੀਆਂ ਕਰਨੀਆਂ। ਅਖੀਰ 'ਚ ਗੁਰਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।